ਟੈਂਠਲ ਦੇ ਵਿੱਚ ਇੱਕ ਬਜ਼ੁਰਗ ਜੋੜਾ ਸੀ, ਉਹਨਾਂ ਕੇ ਬੱਚੇ ਕੈਨੇਡਾ ਤੇ ਆਸਟ੍ਰੇਲੀਆ 'ਚ ਰਹਿੰਦੇ, ਇੱਕ ਬੇਟਾ ਬੇਟੀ, ਔਰ ਉਸ ਦੇ ਤਹਿਤ ਕੁਝ ਦਿਨ ਪਹਿਲਾਂ ਉਸ ਘਰ 'ਚ ਚੋਰੀ ਹੋਈ ਸੀ ਔਰ ਉਸ ਦੇ ਬਾਅਦ ਕਥਿਤ ਵਿਅਕਤੀ ਵੱਲੋਂ ਉਨ ਬਜ਼ੁਰਗ ਜੋੜੇ ਦੇ ਉੱਤੇ ਹਮਲਾ ਕੀਤਾ ਗਿਆ। ਜਿਹੜੇ ਲਖਵਿੰਦਰ ਸਿੰਘ ਥੇ, ਰਾਜ ਕੌਰ ਥੇ, ਜਿਹੜੇ ਬਜ਼ੁਰਗ ਸੀ, ਉਹਨਾਂ ਨੂੰ ਗੰਭੀਰ ਜ਼ਖਮੀ ਕੀਤਾ। ਸਦਰ ਪੁਲਿਸ ਸਮਾਣਾ ਔਰ DSP Samana Fateh Singh Brar ਕੀ ਟੀਮ ਵੱਲੋਂ ਇਸ ਤੇ ਗਹਿਰਾਈ ਨਾਲ ਕੰਮ ਕੀਤਾ ਗਿਆ, ਜਿਸ ਦੇ ਨਾਲ ਇਹ ਜਿਹੜਾ ਅਨਟ੍ਰੇਸਡ ਮਾਮਲਾ ਸੀ, ਪਹਿਲਾਂ ਨਹੀਂ ਪਤਾ ਲੱਗ ਰਿਹਾ ਕਿ ਕਿਉਂਕਿ ਚੋਰੀ ਕੀ ਵਾਰਦਾਤ ਕੁਝ ਦਿਨ ਪਹਿਲਾਂ ਹੀ ਕੀ ਹੋਈ ਉਸ ਪਿੰਡ ਦੇ ਵਿੱਚ, ਇਸੀ ਘਰ ਦੇ ਵਿੱਚ ਹੋਈ ਸੀ ਵਾਰਦਾਤ, ਕੁਝ ਨਗਦ ਰਾਸ਼ੀ ਚੋਰੀ ਕੀਤੀ। ਪੁਲਿਸ ਨੇ ਇਸ ਹਮਲੇ ਦੇ ਬਾਅਦ ਬੜੀ ਗੰਭੀਰਤਾ ਨਾਲ ਲਿਆ ਔਰ ਦੋਨੋਂ ਹੀ ਮਾਮਲੇ ਟਰੇਸ ਕੀਤੇ ਹੈ। ਬਰਾੜ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਇਹ ਕਿਸ ਤਰ੍ਹਾਂ?
ਇਹਦੇ ਵਿੱਚ ਸ਼੍ਰੀ ਵਰੁਣ ਸ਼ਰਮਾ IPS, SSP Patiala ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਬੜੀ ਕਲੀਅਰ ਪਾਲਿਸੀ ਹੈ ਵੀ ਜ਼ੀਰੋ ਟੋਲਰੈਂਸ ਅਗੇਂਸਟ ਕ੍ਰਾਈਮ, ਤੇ ਉਸੇ ਲੜੀ ਦੇ ਤਹਿਤ ਸਬ ਡਿਵੀਜ਼ਨ ਸਮਾਣਾ ਵੱਲੋਂ PS ਸਦਰ ਸਮਾਣਾ ਇੰਸਪੈਕਟਰ ਅਜੇ ਪਰੋਚਾ ਤੇ ਇਹਨਾਂ ਦੀ ਟੀਮ ਸਮੇਤ CIA Samana ਵੱਲੋਂ ਇੱਕ ਬੜੀ ਚੰਗੀ ਸਫਲਤਾ ਹਾਸਲ ਹੋਈ ਹੈ ਸਾਨੂੰ ਵੀ ਜਿਹੜੇ ਦੋ ਅਸੀਂ ਅਨਟ੍ਰੇਸਡ ਕ੍ਰਾਈਮ ਸੀ, ਉਹ ਅਸੀਂ ਡਿਟੈਕਟ ਕੀਤੇ ਹੈ। ਇਹ ਲਖਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ, ਜਿਹੜੇ ਟੈਂਠਲ ਵਿਖੇ ਰਹਿੰਦੇ ਆ, ਪਿੰਡ 'ਚ ਸਦਰ ਸਮਾਣੇ ਵਿਖੇ ਆਉਂਦਾ ਹੈ। ਇਹਨਾਂ ਦੇ ਘਰ ਦੇ ਵਿੱਚ ਪਹਿਲਾਂ ਵੀ 1.5-2 ਮਹੀਨੇ ਪਹਿਲਾਂ ਵੀ 3.5-4 ਲੱਖ ਦੀ ਚੋਰੀ ਹੋਈ ਸੀ, ਜੋ ਰਕਮ ਨਗਦੀ। ਉਸ ਵਿੱਚ ਇਹ ਆਪਦੇ ਕਮਰੇ ਦੇ ਵਿੱਚ ਸੌਂ ਰਹੇ ਸੀ ਤੇ ਉਹ AC ਚੱਲ ਰਿਹਾ ਸੀ ਤੇ ਆ ਪਿੱਛੇ ਜੇ 3-4 ਦੀ ਦਰਮਿਆਨੀ ਰਾਤ ਤੇਜ਼ ਤਰਾਰ ਚੀਜ਼ ਨਾਲ ਇਹਨਾਂ ਨੂੰ ਜ਼ਖਮੀ ਕਰਤਾ। ਇਹ ਹਸਪਤਾਲ ਦਾਖਲ ਸੀ। ਅਸੀਂ ਇਹਦੇ ਵਿੱਚ ਮੁਕੱਦਮਾ ਨੰਬਰ 153 ਅੰਡਰ ਸੈਕਸ਼ਨ 331(4) ਤੇ 331(7) BNS ਥਾਣਾ ਸਦਰ ਸਮਾਣਾ ਵਿਖੇ ਮੁਕੱਦਮਾ ਦਰਜ ਕਰਕੇ ਤੇ ਅਸੀਂ ਤਫਤੀਸ਼ ਸ਼ੁਰੂ ਕਰਤੀ। ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਵੀ ਇਸੇ ਪਿੰਡ ਦਾ ਇੱਕ ਵਿਅਕਤੀ ਹੈ ਜਗਸੀਰ ਸਿੰਘ, ਪੁੱਤਰ ਰਿੱਖੀ ਸਿੰਘ, ਟੈਂਠਲ ਪਿੰਡ ਦਾ। ਇਹ ਮੁੱਖ ਦੋਸ਼ੀ ਹੈ, ਇਸ ਨੂੰ ਗ੍ਰਿਫਤਾਰ ਕੀਤਾ ਹੈ। ਜੋ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਵੀ ਜਿਹੜੀ ਪਿਛਲੀ ਚੋਰੀ ਵੀ ਸੀ, ਉਹ ਵੀ ਇਸੇ ਵਿਅਕਤੀ ਨੇ ਕੀਤੀ ਹੈ ਤੇ ਜਿਹੜੀ ਆਹ ਵਾਰਦਾਤ ਹੈ, ਉਸ ਨੂੰ ਟਰੇਸ ਕਰਦੇ ਹੋਏ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਸ ਨੂੰ ਕਾਬੂ ਕੀਤਾ ਤੇ ਇਹਦੀ ਅਰੈਸਟ ਪਾਈ ਹੈ। ਇਹਦਾ ਜੋ ਪਿਛੋਕੜ ਹੈ, ਉਹ ਹੁਣ ਤੱਕ ਕੋਈ ਇਹ 'ਤੇ ਮੁਕੱਦਮਾ ਦਰਜ ਨਹੀਂ ਹੈ, ਬਟ ਇਹ ਇੱਕ ਲੈਬ Technician ਲਾ ਲਓ ਜਾਂ ਫਿਰ ਸਰਜੀਕਲ ਜਿਹੜਾ ਆਪਰੇਸ਼ਨ ਥੀਏਟਰ ਹੈ ਇੱਕ ਪਟਿਆਲਾ ਹਾਰਟ ਹਸਪੀਟਲ, ਉੱਥੇ ਵੀ ਇਹ ਕੰਮ ਕਰਦਾ ਹੈ। ਇਹ ਨੌਜਵਾਨ ਹੀ ਹੈ, ਜ਼ਿਆਦਾ ਇਹਦੀ ਉਮਰ ਵੀ ਨਹੀਂ ਹੈ। ਤੇ ਜਦ ਇਹਨੂੰ ਆਪਣੇ ਲਖਵਿੰਦਰ ਜੀ ਉੱਠ ਗਏ ਰਾਤ ਨੂੰ, ਇਹ ਘਬਰਾ ਗਿਆ ਤੇ ਇਹਨਾਂ ਨੇ ਕੋਈ ਨੁਕੀਲੀ ਚੀਜ਼ ਉਹਨਾਂ ਦੇ ਐਬਡੋਮਨ ਵਿੱਚ ਮਾਰਤੀ, ਜਿਸ ਨਾਲ ਉਹਨਾਂ ਨੂੰ ਗੰਭੀਰ ਸੱਟ ਲੱਗੀ ਹੈ। ਤਾਂ ਇਸ ਨਾਲ ਸਾਡੀਆਂ ਦੋ ਜਿਹੜੀਆਂ ਅਨਟ੍ਰੇਸ ਮੁਕੱਦਮੇ ਸੀਗੇ, ਉਹ ਅਸੀਂ ਟਰੇਸ ਕਰ ਲਏ ਹੈ ਤੇ ਦੋਸ਼ੀ ਗ੍ਰਿਫਤਾਰ ਕਰ ਲਏ ਤੇ ਬਾਕੀ ਹਜੇ ਰਿਕਵਰੀ ਕਰਾਉਣੀ ਬਾਕੀ ਹੈ।
ਇਹ ਜਿਹੜਾ NRI ਜੋੜਾ ਹੈ, ਇਸ ਦੇ ਬੱਚੇ ਫੋਰਨ 'ਚ ਰਹਿੰਦੇ ਹੈ?
ਹਾਂਜੀ, ਇਹ ਆਪ NRI ਨਹੀਂ ਹੈਗੇ, ਇਹ ਇੱਥੇ ਪਿੰਡ 'ਚ ਹੀ ਰਹਿੰਦੇ ਆ ਟੈਂਠਲ। ਇਹਨਾਂ ਦੇ ਬੇਟਾ ਤੇ ਬੇਟੀ ਦੋਵੇਂ ਹੀ ਬਾਹਰ ਨੇ। ਬੇਟਾ ਇਹਨਾਂ ਦਾ ਕੈਨੇਡਾ ਵਿਖੇ ਸੈਟਲਡ ਹੈ ਤੇ ਬੇਟੀ ਇਹਨਾਂ ਦੀ ਆਸਟ੍ਰੇਲੀਆ ਹੈ।
DSP Samana Fateh Singh Brar, ਜਿਨ੍ਹਾਂ ਨੇ ਵਿਸਤਾਰ ਨਾਲ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੱਤੀ ਹੈ ਔਰ ਇਸ ਮਾਮਲੇ ਦੇ ਟਰੇਸ ਹੋਣ ਨਾਲ ਪੁਲਿਸ ਨੂੰ ਵੀ ਰਾਹਤ ਮਿਲੀ ਹੈ ਔਰ ਜਿਹੜਾ ਪੀੜਤ ਪਰਿਵਾਰ ਥਾ ਲਖਵਿੰਦਰ ਸਿੰਘ ਜਿਹੜਾ ਕਿ ਔਰ ਬਜ਼ੁਰਗ, ਉਸ ਦੇ ਨਾਲ ਉਸਦੀ ਪਤਨੀ ਹੈ ਰਾਜ ਕੌਰ, ਉਹਨਾਂ ਨੂੰ ਇਨਸਾਫ ਦੀ ਆਸ ਬੱਝੀ ਹੈ। ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.